ਤੇ ਅੰਗਰੇਜ਼ਾਂ ਦੇ ਟਾਈਮ ਦਾ ਪੁਲ ਹੈ ਜਿਹੜਾ ਅੱਜ ਵੀ ਖੜਾ ਆ। ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਭਰਾਵਾਂ, ਯਾਰਾਂ ਬੇਲੀਆਂ ਨੂੰ, ਭੈਣਾਂ ਨੂੰ, ਮਾਵਾਂ ਨੂੰ, ਸਾਡੇ ਵੱਲੋਂ, ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਆਪਾਂ ਪਿਛਲੇ ਕੁਝ ਦਿਨਾਂ ਤੋਂ ਅ, ਅਕਾਲ ਓਲਡ ਵਾਲੇ ਆਪਣੇ ਬਲਜੀਤ ਵੀਰ ਜੀ ਤੋਂ ਹਨਾ ਸਾਈਕਲ ਲਿਆਂਦਾ BTwin ਪੰਜ ਸੌ ਵੀਹ, ਤੇ ਆਪਾਂ ਸਫ਼ਰ ਵੀ ਸ਼ੁਰੂ ਕਰਾਂਗੇ। ਪਰ ਸਭ ਤੋਂ ਪਹਿਲਾਂ ਕਹਿੰਦੇ ਵੀ ਉਹ ਮਹਾਰਾਜ ਦਾ ਨਾਮ ਲੈਣਾ, ਗੁਰੂ ਸਾਹਿਬ ਦੀ ਹਾਜ਼ਰੀ ਭਰਨੀ ਜ਼ਰੂਰੀ ਹੈ। ਤੇ ਅੱਜ ਆਪਾਂ ਸੁਲਤਾਨਪੁਰ ਜਾ ਰਹੇ ਹਾਂ ਤੇ ਨਾਲੇ ਸਾਈਕਲ ਤੇ ਪਹਿਲਾ ਟੂਰ ਆ, ਟੂਰ ਵੀ ਕੱਢਾਂਗੇ ਤੇ ਨਾਲੇ ਸਾਈਕਲ ਦੀ ਪਰਖ ਹੋ ਜਾਊਗੀ ਤੇ ਨਾਲੇ ਗੁਰੂ ਘਰੇ ਜਾ ਕੇ ਹਾਜ਼ਰੀ ਲਵਾ ਕੇ ਤੇ ਮਹਾਰਾਜ ਅੱਗੇ ਅਰਦਾਸ ਕਰਕੇ ਆਵਾਂਗੇ ਕਿ ਜਿਹੜਾ ਅੱਜ ਵਾਲਾ ਸਫ਼ਰ ਵੀ ਤੇ ਜਿਹੜਾ ਅੱਗੇ ਵੀ ਆਪਾਂ ਸਫ਼ਰ ਇਸ ਸਾਈਕਲ ਤੇ ਕਰਾਂਗੇ ਉਹ ਸੁਹਾਣਾ ਹੋਵੇ ਤੇ ਉਹ ਚੜ੍ਹਦੀ ਕਲਾ ਵਾਲਾ ਹੋਵੇ ਤੇ ਮਹਾਰਾਜ ਦੀ ਕਿਰਪਾ ਨਾਲ ਉਹ ਸਫ਼ਰ ਜਿਹੜਾ ਵਾ ਉਹ ਚੜ੍ਹਦੀ ਕਲਾ ਰਵੇ ਤੇ ਸਾਰਾ ਭਾਰਤ ਘੁੰਮੀਏ ਸਾਈਕਲ ਤੇ। ਆਓ ਪਹਿਲਾਂ ਤੁਰਨ ਤੋਂ ਪਹਿਲਾਂ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰ ਲੈਂਦੇ ਹਾਂ ਕਿ ਰਾਹ ਵਿੱਚ ਕੋਈ ਕਿਸੇ ਤਰ੍ਹਾਂ ਦਿੱਕਤ ਪਰੇਸ਼ਾਨੀ ਨਾ ਆਵੇ ਤੇ ਸਾਈਕਲ ਵਧੀਆ ਚੱਲੇ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਈਕਲ ਤੇ ਜਾ ਰਹੇ ਹਾਂ ਆਪਾਂ ਗੁਰਦੁਆਰਾ ਸ਼੍ਰੀ ਸੁਲਤਾਨਪੁਰ ਸਾਹਿਬ ਹਨਾ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੀ ਨਗਰੀ। ਤੇ ਸਾਈਕਲ ਵੀ ਨਾਲੇ ਪਹਿਲੇ ਦਿਨ ਹੀ ਆਪਾਂ ਕੱਢਿਆ ਅੱਜ, ਨਾਲੇ ਸਾਈਕਲ ਨੂੰ ਦਰਸ਼ਨ ਕਰਾ ਕੇ ਲਿਆਵਾਂਗੇ, ਨਾਲੇ ਗੁਰੂ ਸਾਹਿਬ ਅੱਗੇ ਆਪ ਅਰਦਾਸ ਬੇਨਤੀ ਕਰਕੇ ਆਵਾਂਗੇ। ਲਓ ਜੀ, ਪੁਲ ਦੀ ਚੜ੍ਹਾਈਆਂ ਚੜ੍ਹ ਰਹੇ ਹਾਂ। ਸ਼ਿਵ ਦਾ ਸੂਰਜ ਤੇ ਇੱਧਰ ਆ ਪੁਲ, ਚੰਗਾ ਜੋਤਰਾ ਲਵਾਇਆ ਇਹਨੇ ਪੁਲ ਦੇ। ਅਜੇ ਨਵੇਂ ਨਵੇਂ ਆ ਤੇ ਸਾਹ ਵੀ ਚੜ੍ਹਦਾ ਜ਼ਿਆਦਾ, ਹੌਲੀ ਹੌਲੀ ਪੱਕ ਜੂ ਫਿਰ ਸਹੀ ਹੋ ਜਾਊਗਾ। ਆ ਗਈ ਉਤਰਾਈ, ਹੁਣ ਸਾਹ ਸੌਖਾ ਹੋ ਜਾਊਗਾ। ਉਤਰਾਈ ਤੇ ਤਾਂ ਉੱਡਦਾ ਜਾਊ ਸਾਈਕਲ। ਆਲਾ ਦੁਆਲਾ ਲਓ ਜੀ, ਪੈ ਗਏ ਆਪਾਂ ਸੁਲਤਾਨਪੁਰ ਸਾਹਿਬ ਦੇ ਰਾਹ ਤੇ। ਤੇ ਜੰਗਲਾਤ ਤੇ ਰਾਹ ਕਰੋ ਚੈੱਕ, ਤੇ ਪੂਰਾ ਠੰਡਾ ਮਾਹੌਲ ਤੇ ਬਹੁਤ ਵਧੀਆ। ਲਓ ਜੀ, ਬਰਡ ਸੈਂਚੁਰੀ ਪਾਰ ਕਰ ਰਹੇ ਆਪਾਂ ਤੇ ਪੈ ਗਏ ਆਪਾਂ ਸੁਲਤਾਨਪੁਰ ਸਾਹਿਬ ਦੇ ਰਾਹ ਤੇ। ਤੇ ਮਾਹੌਲ ਚੈੱਕ ਕਰੋ ਤੁਸੀਂ ਦੀ ਜਗ੍ਹਾ ਜੰਗਲਾਤ ਮਹਿਕਮੇ ਦੀ ਜਗ੍ਹਾ ਹੈ। ਤੇ ਵੇਖੋ ਮਾਹੌਲ ਵੇਖੋ ਤੇ ਮੌਸਮ ਕਿੱਡਾ ਸ਼ਾਂਤੀਪੂਰਵਕ ਤੇ ਸਿਰਾ। ਲਓ ਜੀ, ਗਿੱਦੜ ਪਿੰਡੀ ਜਿਹੜਾ ਪੁਲ ਆ ਉੱਥੇ ਪਹੁੰਚ ਚੱਲੇ ਆ ਨਾ, ਉਹਦੇ ਕੋਲ ਪਹੁੰਚ ਗਏ ਤੇ ਸਾਹ ਲੈ ਰਹੇ ਆ, ਦਮ ਮਾਰ ਰਹੇ ਆ, ਪਾਣੀ ਪੀ ਰਹੇ ਆ। ਬਾਕੀ ਸਫ਼ਰ ਅਜੇ ਥੋੜ੍ਹਾ ਜਿਹਾ ਹੈਗਾ ਵਾ, ਅੱਧੇ ਘੰਟੇ ਦਾ ਹੈਗਾ ਸਫ਼ਰ ਹੋਰ, ਤੇ ਕਰਕੇ ਤੇ ਫਿਰ ਆਪਾਂ ਪਹੁੰਚਦੇ ਹਾਂ ਗੁਰੂ ਘਰ ਤੇ ਕਰਾਉਣੇ ਤੁਹਾਨੂੰ ਦਰਸ਼ਨ। ਲਓ ਜੀ, ਪਹੁੰਚ ਗਏ ਆ ਪਿੰਡ ਕੁੱਸੂ ਵਾਲਾ ਮੋੜ ਤੇ ਆਹ ਗਿੱਦੜ ਪਿੰਡੀ ਪੁਲ ਤੇ ਆਹ ਮੋੜ। ਗੁਰਦੁਆਰਾ ਸਾਹਿਬ ਬਾਬਾ ਮੂਲਾ ਜੀ ਦਾ। ਬੜੀ ਸਤਿਕਾਰਯੋਗ ਹਸਤੀ ਹੋਏ ਨੇ ਵੀ, ਬੜੀ ਇਲਾਕੇ ਦੀ ਸੇਵਾ ਕੀਤੀ ਇਹਨਾਂ। ਲੰਗਰ ਪਾਣੀ ਇੱਥੇ ਜਦੋਂ ਪਹਿਲਾ ਪੁਲ ਹੁੰਦਾ ਸੀਗਾ ਪੁਰਾਣਾ, ਤੇ ਉਦੋਂ ਇੱਥੇ ਲਾਈਨਾਂ ਲੱਗ ਜਾਂਦੀਆਂ ਹੁੰਦੀਆਂ ਸੀ, ਟਰੈਕਟਰਾਂ, ਟਰਾਲੀਆਂ, ਗੱਡੀਆਂ, ਮੋਟਰਸਾਈਕਲ। ਜਦੋਂ ਆਹ ਨਾਲ ਰਾਹ ਜਾਂਦਾ ਵਾ।
ਆ ਲੀਹ ਦੇ ਨਾਲ ਨਾਲ ਜਾ ਰਿਹਾ ਰਾਹ ਇਹ ਆਹ ਵਾਲਾ, ਆਹ ਜਿਹੜਾ ਰਾਹ, ਇਹ ਪਹਿਲਾਂ ਇਹ ਸੜਕ ਹੁੰਦੀ ਸੀ, ਆਹ ਬਾਅਦ ਚ ਬਣਿਆ। ਤੇ ਜਦੋਂ ਇਹ ਪੁਲ ਹੁੰਦਾ ਸੀਗਾ ਉਦੋਂ ਇੱਥੇ ਗੱਡੀਆਂ ਦੀਆਂ ਲਾਈਨਾਂ ਦੀਆਂ ਲਾਈਨਾਂ ਲੱਗ ਜਾਂਦੀਆਂ ਸੀ, ਕਿਉਂਕਿ ਇਹ ਦਰਿਆ ਦੇ ਉੱਤੇ ਬਾਅਦ ਚ ਰਾਤ ਨੂੰ ਸਾਢੇ ਸੱਤ ਵਜੇ ਤੋਂ ਬਾਅਦ ਇਹ ਪੁਲ ਬੰਦ ਕਰ ਦਿੰਦੇ। ਫਿਰ ਜਿਹੜੀ ਗੱਡੀ ਜਾਂ ਟਰੱਕ ਜਾਂ ਟਰਾਲੀ ਕੋਈ ਵੀ ਇੱਧਰ ਰਹਿ ਗਈ ਆ, ਉਹ ਫਿਰ ਰਾਤ ਕੱਟਣ ਲਈ ਬਾਬਾ ਜੀ ਦੇ ਡੇਰੇ ਤੇ ਫਿਰ ਰਹਿੰਦੇ ਸੀ, ਹਨਾ। ਤੇ ਬੜਾ ਚੜ੍ਹਦੀ ਕਲਾ ਨਾਲ ਡੇਰਾ ਇਹ ਗੁਰਦੁਆਰਾ ਸਾਹਿਬ ਆ। ਤੇ ਲਓ ਜੀ, ਅੱਗੇ ਆ ਗਿਆ ਸਾਵਧਾਨ ਟੋਲ ਬੈਰੀਅਰ, ਕਿਉਂਕਿ ਇਹ ਬੰਦ ਆ ਤੇ ਇਹਦੀ ਮਨਿਆਦ ਖਤਮ ਹੋ ਚੁੱਕੀ ਆ।
ਬਾਕੀ ਇਹ ਢੋਲ ਲੱਗਣਾ ਵੀ ਨਹੀਂ ਕਿਉਂ।
ਆ ਵੀਰ ਸਬਜ਼ੀ ਲਾਈ ਬੈਠਾ। ਤੇ ਇਹ ਆ ਗਿਆ ਇਹ ਗਿੱਦੜ ਪਿੰਡੀ ਪੁਲ। ਇਹ ਦਰਿਆ ਜਿਹੜਾ, ਦਰਿਆ ਦਾ ਪੁਲ ਆ ਗਿਆ ਜੀ। ਤੁਹਾਨੂੰ ਦਰਿਆ ਵੀ ਵਿਖਾਉਣੇ ਆ। ਤੇ ਇਹ ਬਹੁਤ ਚਿਰ ਟੋਲ ਪਲਾਜ਼ਾ ਚੱਲਦਾ ਰਿਹਾ। ਬਾਕੀ ਇਹ ਠੀਕ ਸੀਗਾ, ਜਾਇਜ਼ ਸੀਗਾ, ਕਿਉਂਕਿ ਇੱਥੇ ਤੀਹ ਕੁ ਰੁਪਈਏ ਸਾਰੀ ਹੁੰਦੀ ਸੀ ਪਰਚੀ। ਤੇ ਆਹ ਤੁਹਾਨੂੰ ਪੁਲ ਵਿਖਾਉਣੇ ਹੁਣ। ਇਹ ਵੇਖੋ, ਆਹ ਇੱਥੇ ਚੌਂਕੀ ਲੱਗੀ ਆ ਤੇ ਆਹ ਗੱਡੀਆਂ ਸਾਰੀਆਂ ਖੜੀਆਂ ਤੇ ਆਹ ਨਿੱਕਾ ਜਿਹਾ ਢਾਬਾ ਬਣ ਗਿਆ, ਹਨਾ। ਜਿੱਥੇ ਰੌਣਕ ਹੋਵੇ, ਜਿੱਥੇ ਚਹਿਲ ਪਹਿਲ ਹੋਵੇ, ਜਿੱਥੇ ਹਨਾ ਦੁਨੀਆ ਵੱਸਦੀ ਹੋਵੇ, ਫਿਰ ਉੱਥੇ ਦੁਕਾਨਦਾਰੀ, ਖਾਣ ਪੀਣ ਦੀਆਂ ਚੀਜ਼ਾਂ, ਪੰਪ, ਸਭ ਕੁਝ ਉਹ ਲੱਗ ਜਾਂਦਾ। ਤੇ ਵਿਖਾਉਣੇ ਆ ਤੁਹਾਨੂੰ ਅੱਗੇ ਪੁਲ। ਆਹ ਦਰਿਆ ਦੇ ਨਾਲ ਜਿਹੜੀਆਂ ਮੋਟਰਾਂ, ਹੁਣ ਇੱਧਰ ਸਾਡੇ ਬਹੁਤ ਸੋਲਰ ਲੱਗ ਗਏ ਆ, ਹਨਾ, ਜਿਹੜੇ ਬਿਜਲੀ ਧੁੱਪ ਤੇ ਮੋਟਰਾਂ ਚੱਲਦੀਆਂ ਨੇ। ਤੇ ਬਾਕੀ ਆ ਦਰਿਆ ਵੇਖੋ, ਹੁਣ ਪਾਣੀ ਨਾਲ ਭਰ ਗਿਆ। ਪਹਿਲਾਂ ਤਾਂ ਇੱਕ ਨਹਿਰ ਜਿਹੀ ਵਗਦੀ ਹੁੰਦੀ ਆ ਜਦੋਂ ਹਨਾ ਸਿਆਲ 'ਚ ਜਾਂ ਜਦੋਂ ਪਾਣੀ ਘੱਟ ਹੁੰਦਾ, ਤੇ ਹੁਣ ਇਹ ਪੂਰਾ ਭਰਿਆ ਪਿਆ। ਪਰ ਅਜੇ ਇਹ ਤਾਂ ਥੋੜ੍ਹਾ ਹੀ ਆ, ਇਹ ਜਿਹੜਾ ਦੂਜਾ ਸਤਲੁਜ ਦਰਿਆ ਵੱਡਾ, ਉਹ ਤਾਂ ਬਹੁਤ ਜ਼ਿਆਦਾ ਭਰਿਆ ਪਿਆ। ਤੇ ਪਹਿਲਾਂ ਉਹ ਪੁਲ ਸੀਗਾ ਪਰਲਾ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ, ਇਹਦੇ ਤੇ ਰੇਲ ਲੰਘਦੀ ਸੀ ਤੇ ਇਹਦੇ ਤੇ ਹੀ ਟ੍ਰੈਫਿਕ ਲੰਘਦੀ। ਤੇ ਇੱਕ ਸਾਈਡ ਤੋਂ ਲੰਘਦੇ ਰੋਕ ਲੈਂਦੇ ਸੀ ਤੇ ਇੱਕ ਸਾਈਡ ਲੰਘਾਉਂਦੇ ਹੁੰਦੇ ਸੀ। ਘੰਟਿਆਂ ਘੰਟਿਆਂ ਬੰਦੀ ਉੱਥੇ ਖੜ੍ਹੇ ਰਹਿਣਾ। ਤੇ ਆਹ ਵਿੱਚ ਕੁਛ ਕੋਈ ਜਿਵੇਂ ਵੀਰਾਂ ਨੇ ਜ਼ਮੀਨਾਂ ਬਣਾਈਆਂ ਨੇ, ਤੇ ਜਦੋਂ ਪਾਣੀ ਆ ਜਾਂਦਾ ਫਿਰ ਇਹ ਸਾਰੇ ਕੱਚੇ ਜਾਂਦੇ ਆ, ਝੌਂਪੜੀ ਪਾਈ ਬੈਠੇ ਆ। ਤੇ ਬਾਕੀ ਜਿਹੜਾ ਦਰਿਆ ਹੈ, ਇਹਨੇ ਆਪਦੀ ਜਗ੍ਹਾ ਲੈ ਹੀ ਲੈਣੀ ਹੁੰਦੀ ਹੈ। ਤੇ ਇਹ ਦਰਿਆ ਹੈ ਜੀ, ਆ ਲਹਿੰਦਾ ਸੂਰਜ, ਆਹ ਦਰਿਆ ਹੈ ਜੀ। ਆਹ ਵੇਖੋ, ਹੁਣ ਪੂਰਾ ਦਰਿਆ ਭਰਿਆ ਪਿਆ। ਤੇ ਆਹ ਪੁਲ ਹਨਾ।
ਇਹ ਪੁਲ ਆ ਤੇ ਇਹ ਦਰਿਆ ਜੀ, ਤੇ ਉਹ ਪੁਰਾਣਾ ਪੁਲ ਜਿਹੜਾ ਤੁਹਾਨੂੰ ਪਹਿਲਾਂ ਦੱਸਿਆ, ਤੇ ਦਰਿਆ ਹੁਣ ਕਾਫੀ ਭਰਿਆ ਪਿਆ। ਤੇ ਅਜੇ ਪਿੱਛੇ ਮੀਂਹ ਸ਼ੁਰੂ ਹੋਏ ਨੇ ਹਨਾ ਪਹਾੜਾਂ ਤੇ, ਤੇ ਅਜੇ ਹੋਰ ਆਹ ਜਿਹੜੇ ਪੁਲ ਆ, ਪੁਲ ਦੇ ਜਿਹੜੇ ਉੱਤੇ ਆ ਗਾਡਰ, ਇਹਨਾਂ ਨਾਲ ਪਾਣੀ ਲੱਗ ਜਾਂਦਾ ਵਾ ਜਦੋਂ ਫੁੱਲ ਭਰਿਆ ਹੁੰਦਾ ਹਨਾ। ਤੇ ਇਹ ਪੁਲ ਆ ਪਹਿਲਾਂ ਜੀ, ਤੇ ਅੰਗਰੇਜ਼ਾਂ ਦੇ ਟਾਈਮ ਦਾ ਪੁਲ ਆ ਇਹ, ਜਿਹੜਾ ਅੱਜ ਵੀ ਖੜਾ ਆ। ਹੋ ਸਕਦਾ ਅੰਗਰੇਜ਼ਾਂ ਤੋਂ ਬਾਅਦ ਬਣਿਆ ਹੁੰਦਾ, ਡਿੱਗ ਪੈਂਦਾ ਉਹਨੂੰ, ਪਰ ਅੰਗਰੇਜ਼ਾਂ ਦੇ ਹੱਥਾਂ ਦੀਆਂ ਬਣੀਆਂ ਚੀਜ਼ਾਂ ਅੱਜ ਤੱਕ ਖੜੀਆਂ ਹੀ ਆ ਹਨਾ। ਤੇ ਬਾਕੀ ਪਾਣੀ ਆ, ਪੁਲ ਆ। ਚਲੋ ਅੱਗੇ ਤੁਹਾਨੂੰ ਦਰਸ਼ਨ ਕਰਾਉਣੇ ਆ। ਜਲੰਧਰ ਇਕਾਹਠ, ਲੋਹੀਆਂ ਗਿਆਰਾਂ, ਕਪੂਰਥਲਾ ਚੁਤਾਲੀ। ਲਓ ਜੀ, ਅੱਧਾ ਰਸਤਾ ਤੈਅ ਕਰ ਲਿਆ ਆਪਾਂ, ਅੱਧਿਓਂ ਜ਼ਿਆਦਾ ਹੀ ਕਰ ਲਿਆ ਵਾ, ਤੇ ਬਾਕੀ ਵੀ ਰਹਿੰਦਾ ਆਪਾਂ ਮਹਾਰਾਜ ਦੀ ਕਿਰਪਾ ਨਾਲ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਆਪਾਂ ਵੀ ਪਾਰ ਕਰ ਲੈਣਾ ਵਾ। ਤੇ ਇੱਧਰ ਮਾਹੌਲ ਵੇਖੋ, ਚੈੱਕ ਕਰੋ ਤੁਸੀਂ। ਉਹ ਆਪਣੇ ਨਾਲ ਦੇ ਪਵਾ ਰਹੇ ਤੇਲ, ਅੱਜ ਆਪਾਂ ਨੂੰ ਤੇਲ ਦੀ ਜ਼ਰੂਰਤ ਨਹੀਂ। ਲਓ ਜੀ, ਪਹੁੰਚ ਗਏ ਆਪਾਂ ਲੋਹੀਆਂ, ਤੇ ਆਹ ਲੋਹੀਆਂ ਵਾਲਾ ਫਾਟਕ, ਇੱਥੋਂ ਆਪਾਂ ਹੋ ਜਾਣਾ ਵਾ ਸੁਲਤਾਨਪੁਰ ਸਾਹਿਬ ਨੂੰ। ਸਿੱਧੀ ਆ ਜਿਹੜੀ ਗਈ ਕਪੂਰਥਲੇ ਨੂੰ, ਕਾਲੇ ਸੰਘਿਆਂ ਨੂੰ, ਕਾਲੇ ਸੰਘਿਆਂ ਥਾਣੀ ਜਲੰਧਰ ਨੂੰ। ਕਪੂਰਥਲੇ ਨੂੰ ਆਪਾਂ ਇੱਧਰ ਦੀ ਜਾ ਸਕਦੇ ਹਾਂ, ਸੁਲਤਾਨਪੁਰ ਥਾਣੀ। ਤੇ ਇਹ ਰੋਡ ਜਿਹੜਾ ਸੁਲਤਾਨਪੁਰ ਸਾਹਿਬ ਨੂੰ ਗਿਆ। ਤੇ ਬਸ ਹੁਣ ਕੁਛ ਵੀ ਥੋੜ੍ਹੇ ਕਿਲੋਮੀਟਰਾਂ ਦਾ ਸਫ਼ਰ ਰਹਿ ਗਿਆ ਆਪਣਾ, ਤੇ ਉਹ ਵੀ ਆਪਾਂ ਜਲਦੀ ਨਿਬੇੜ ਕੇ ਤੇ ਹੁਣ ਚੱਲਦੇ ਹਾਂ ਗੁਰੂ ਸਾਹਿਬ ਦੇ ਘਰ, ਤੇ ਗੁਰੂ ਸਾਹਿਬ ਦੇ ਕਰਦੇ ਹਾਂ ਦਰਸ਼ਨ। ਇਹ ਆਖਰੀ ਪੜਾਅ ਆਪਣਾ, ਇਹ ਸੜਕ ਹੁਣ ਆਖਰੀ ਪੜਾਅ ਰਹਿ ਗਿਆ। ਹੁਣ ਮਿਲਦੇ ਹਾਂ ਚੱਲ ਉੱਥੇ ਚੱਲ ਕੇ ਗੁਰੂ ਦੀ ਨਗਰੀ 'ਚ। ਜੁੜੇ ਰਹੋ ਆਪਣੇ ਸਫ਼ਰ ਨਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਗੁਰੂ ਦੀ ਨਗਰੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਗਰ ਸੁਲਤਾਨਪੁਰ ਵਿੱਚ ਪਹੁੰਚ ਚੁੱਕੇ ਹਾਂ, ਹਨਾ। ਤੇ ਵੇਖੋ ਰਾਤ ਦਾ ਕਿੱਡਾ ਅਲੌਕਿਕ ਨਜ਼ਾਰਾ ਹੈ ਜੀ, ਗੁਰੂ ਘਰ ਦਾ ਕਿੱਡਾ ਖੁੱਲ੍ਹਾ ਡੁੱਲਾ ਮਾਹੌਲ ਆ ਤੇ ਬੜੀ ਸ਼ਾਂਤੀ। ਗੁਰੂ ਦੇ ਵਾਕ ਸ਼ਬਦ ਸੁਣੋ। ਲਓ ਜੀ, ਗੁਰੂ ਘਰ ਵਿੱਚ ਸੇਵਾ ਚੱਲ ਰਹੀ ਹੈ ਤੇ ਵੇਖੋ ਕਿੱਡਾ ਅਲੌਕਿਕ ਨਜ਼ਾਰਾ ਨਾ।
ਮੈਂ ਗੁਰ ਬਿਨ ਰਹਿ ਨਾ ਜਾਈ ਰਾਮ। ਗੁਰ ਸਤਿਗੁਰ ਨਾਮ ਦ੍ਰਿੜਾਇਆ।
ਤੁਮ ਸਭ ਸਾਜੇ ਸਾਜ ਨਿਵਾਜੇ, ਜੀਉ ਪਿੰਡ ਦੇ ਪ੍ਰਾਨਾ। ਨਿਰਗੁਣ ਆਵੇ।
ਹਾਂਜੀ, ਸਾਰੇ ਵੀਡੀਓ ਵੇਖ ਰਹੇ ਭੈਣਾਂ ਭਰਾਵਾਂ ਨੂੰ ਫਿਰ ਤੋਂ ਇੱਕ ਵਾਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਟਾਈਮ ਕਾਫੀ ਹੋ ਗਿਆ ਵਾ ਤੇ ਗੁਰੂ ਸਾਹਿਬ ਜੀ ਦੇ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਗੁਰਦੁਆਰਾ ਬੇਰ ਸਾਹਿਬ ਜੀ ਦੇ ਦਰਸ਼ਨ ਕਰਕੇ ਚੱਲੇ ਆ। ਤੇ ਜਿਵੇਂ ਆਪ ਜੀ ਨੂੰ ਪਤਾ ਕਿ ਆਪਾਂ ਸਾਈਕਲ ਨਵਾਂ ਲਿਆ ਸੀਗਾ ਅਕਾਲ ਓਲਡ ਸਾਈਕਲ ਵਾਲੇ ਵੀਰ ਕੋਲੋਂ, ਤੇ ਅੱਜ ਪਹਿਲਾ ਦਿਨ ਸੀ, ਪਹਿਲੀ ਵਾਰੀ ਆਪਾਂ ਸਾਈਕਲ ਕੱਢਿਆ ਬਾਹਰ ਤੇ ਪਹਿਲੀ ਵਾਰੀ ਗੁਰੂ ਘਰੇ ਦਾ ਆਪਾਂ ਟੂਰ ਕੀਤਾ, ਕਿਉਂਕਿ ਸਭ ਤੋਂ ਪਹਿਲਾਂ ਆਪਣੇ ਹਨਾ ਗੁਰੂ ਸਾਹਿਬ ਨੂੰ ਨਤਮਸਤਕ ਹੋਣਾ ਜ਼ਰੂਰੀ ਹੈ। ਤੇ ਅੱਜ ਗੁਰੂ ਘਰੋਂ ਖੁਸ਼ੀਆਂ ਲੈ ਕੇ ਚੱਲੇ, ਅਰਦਾਸਾਂ ਕਰਕੇ ਚੱਲੇ ਆ ਤੇ ਵਾਹਿਗੁਰੂ ਅੱਗੇ ਇਹ ਵੀ ਅਰਦਾਸ ਕਰਕੇ ਚੱਲੇ ਆ ਕਿ ਜਿਹੜੇ ਓਲਡ ਆਪਣੇ ਜਿਹੜੇ ਵੀਰ ਨੇ ਅਕਾਲ ਓਲਡ ਸਾਈਕਲ ਵਾਲੇ, ਵਾਹਿਗੁਰੂ ਉਹਨਾਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ ਤੇ ਹਮੇਸ਼ਾ ਜਿਹੜੀ ਉਹਨਾਂ ਨੇ ਚਿਣਗ ਕੇ ਪੰਜਾਬ ਵਿੱਚ ਸਾਈਕਲ ਦੀ ਲਾਈ ਆ, ਸਾਈਕਲਿੰਗ ਦੀ ਹਨਾ, ਜੋ ਸਾਈਕਲ ਲੋਕਾਂ ਨੂੰ ਦੇ ਰਹੇ ਨੇ, ਵਾਜਬ ਰੇਟਾਂ ਤੇ ਦੇ ਰਹੇ ਨੇ ਤੇ ਪਾਸੇ ਲੋਕਾਂ ਨੂੰ ਲੱਭਣੇ ਨਹੀਂ ਸਾਈਕਲ, ਜਿਵੇਂ ਹੁਣ ਪੰਜ ਸੌ ਵੀਹ ਇਹ ਆਪਾਂ ਨੂੰ ਆਸੇ ਪਾਸੇ ਸਾਈਕਲ ਲੱਭਦਾ ਨਹੀਂ ਤੇ ਉਹਨਾਂ ਕੋਲ ਆਪਾਂ ਨੂੰ ਇਹ ਅਵੇਲੇਬਲ ਉਹਨਾਂ ਕਰਾ ਕੇ ਦਿੱਤਾ ਹਨਾ। ਉਹਨਾਂ ਦਾ ਵੀ ਧੰਨਵਾਦ, ਮਹਾਰਾਜ ਕਿਰਪਾ ਕਰੇ ਉਹਨਾਂ ਨੂੰ ਵੀ ਤਰੱਕੀਆਂ ਬਖਸ਼ੇ ਤੇ ਹੋਰ ਵੀ ਵੀਰ ਇਦਾਂ ਹੀ ਸਾਈਕਲਿੰਗ ਕਰਨ ਤੇ ਸਾਈਕਲ ਲੈਣ ਵੱਧ ਤੋਂ ਵੱਧ। ਤੇ ਅੱਜ ਗੁਰੂ ਸਾਹਿਬ ਤੋਂ ਅਰਦਾਸ ਕਰਕੇ ਚੱਲੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਅਸੀਂ ਸਫ਼ਰ ਸ਼ੁਰੂ ਕਰੀਏ ਤੇ ਸਫ਼ਰਾਂ ਵਿੱਚ ਚੜ੍ਹਦੀ ਕਲਾ ਬਖਸ਼ੇ। ਤੇ ਚਲੋ ਅੱਜ ਇੱਥੇ ਹੀ ਹੁਣ ਸਮਾਪਤੀ ਕਰਦੇ ਹਾਂ ਜੀ ਤੇ ਚੱਲਦੇ ਹਾਂ ਘਰਾਂ ਨੂੰ ਤੇ ਫਿਰ ਕਿਸੇ ਦਿਨ ਗੁਰੂ ਸਾਹਿਬ ਨੇ ਮੌਕਾ ਸੱਦਿਆ ਤੇ ਫਿਰ ਦਰਸ਼ਨ ਕਰਨ ਆਵਾਂਗੇ, ਆਪ ਜੀ ਨੂੰ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।